ਪੂਰੀ ਖਿੱਚ ਧੂਹ ਹੁੰਦੀ ਨਜ਼ਰ ਆ ਰਹੀ ਹੈ। ਸੋ ਤੁਹਾਨੂੰ ਦੱਸ ਦਈਏ, ਤਸਵੀਰਾਂ ਜਿਹੜੀਆਂ ਨੇ, ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਰਹੇ ਹੋ।
ਪਰੇ ਹੋ ਜਾ ਪਰੇ।
ਸੋ ਤਸਵੀਰਾਂ ਜਿਹੜੀਆਂ ਨੇ ਉਹ ਜਿਹੜੀ ਸਾਹਮਣੇ ਆ ਰਹੀ ਹੈ, ਉਹ ਬੜੀ ਭਿਆਨਕ ਹੈ। ਸੋ ਤੁਹਾਨੂੰ ਦੱਸ ਦਈਏ ਕਿ ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ।
ਇਹਨੂੰ ਪਹਿਲੇ ਕਿਹਾ ਤਾਂ ਇਹ ਕਹਿੰਦੇ ਜੀ ਨਹੀਂ, ਆਪਾਂ ਹੁਣ ਨਹੀਂ ਖਾਣਾ, ਛੱਡ ਦੇਣਾ ਜੀ। ਫੇਰ ਹੁਣ ਫੇਰ ਦੁਬਾਰਾ ਇਹੀ ਕੰਮ। ਅੱਜ ਮੈਂ ਸਵੇਰੇ ਖੜਾ ਸੀਗਾ ਆਪਣੇ ਘਰ ਤੋਂ ਬਾਹਰ ਤੇ ਇਹ ਡਰਮ ਲੈ ਕੇ ਸਵੇਰੇ ਨਿਕਲੇ। ਜਦੋਂ ਨਿਕਲੇ ਤਾਂ ਅਸੀਂ ਚਾਰ ਪੰਜ ਮੁੰਡੇ ਸੀਗੇ, ਅਸੀਂ ਉਹਨਾਂ ਦੇ ਮਗਰ ਲੱਗ ਗਏ। ਮੈਂ ਕਿਹਾ ਦੇਖਦੇ ਕਿੱਧਰੋਂ ਲੈ ਕੇ ਕਿੱਦਾਂ ਜਾਂਦਾ ਆ ਕਿਤੋਂ। ਫੇਰ ਉਹ ਆਏ, ਜਦੋਂ ਲੈ ਕੇ ਮੈਨੂੰ ਦੇਖ ਲਿਆ ਉਹਨਾਂ ਨੇ, ਡਰਮ ਫਟਾਫਟ ਖਾਲੀ ਕਰਕੇ ਤੇ ਘਰਾਂ 'ਚ ਵੰਡ ਲਏ ਉਹਨਾਂ ਨੇ ਆਪਸ 'ਚ।
ਕੀ ਸੀਗਾ ਡਰਮ 'ਚ?
ਇਹ ਜੀ ਗਊ ਦਾ ਮੀਟ ਸੀ।
ਅੱਛਾ।
ਤੇ ਫੇਰ ਇਹਨਾਂ ਨੂੰ ਫੇਰ ਦੌੜਨ ਲੱਗੇ, ਕਹਿੰਦਾ ਮੈਂ ਉਹ ਫੇਰ ਘਰ ਨਾ ਵੜਨ ਦੇਵੇ ਜੀ। ਫੇਰ ਪ੍ਰਸ਼ਾਸਨ ਨੂੰ ਸੱਦਿਆ ਤੇ ਦੋ ਜਣੇ ਆਏ ਤੇ ਉਹ ਪ੍ਰਸ਼ਾਸਨ ਨੂੰ ਵੀ ਨਹੀਂ ਮੰਨਦੇ ਸੀਗੇ। ਉਹ ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਵੜਨ ਦੇਣਾ ਘਰ। ਅਸੀਂ ਧੱਕੇ ਰਹੇ, ਯਾਨੀ ਕਿ ਚਾਰ ਪੰਜ ਮੁੰਡੇ ਵੜ ਗਏ। ਤਿੰਨ ਘਰਾਂ 'ਚੋਂ ਤਾਂ ਕੱਢ ਲਏ ਜੀ। ਜਦੋਂ ਚੌਥੇ ਘਰਾਂ 'ਚ ਗਏ ਤੇ ਚੌਥੇ ਘਰ ਵਾਲੇ ਉਹ ਸਾਰੇ ਪੈ ਗਏ, ਜਨਾਨੀ ਤੇ ਮੁੰਡੇ, ਨਿਆਣੇ ਨਿਆਣੇ ਸਾਰੇ ਪੈ ਗਏ, ਟੁੱਟ ਗਏ ਜੀ ਮੇਰੇ ਉੱਤੇ, ਮੇਰੇ ਨਾਲ ਜਿਹੜੇ ਮੁੰਡੇ ਸੀਗੇ ਉਹਨਾਂ ਦੇ ਉੱਤੇ ਵੀ।
ਹੁਣ ਤੁਹਾਨੂੰ ਧਮਕੀ ਵਗੈਰਾ ਵੀ ਦਿੱਤੀ ਹੈ ਕੋਈ?
ਹੁਣ ਹਾਂਜੀ, ਹੁਣ ਮੈਨੂੰ ਕਹਿੰਦੇ ਅਸੀਂ ਤਾਂ ਛੁੱਟ ਕੇ ਆ ਜਾਣਾ ਆ, ਤੇ ਕਹਿੰਦਾ ਤੁਹਾਨੂੰ ਨਹੀਂ ਛੱਡਣੇ ਆ, ਅਸੀਂ ਤੁਹਾਨੂੰ ਮਾਰ ਦੇਣੇ ਆ।
ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਇਹਦੀ ਹੁਣ?
ਜੇ ਇਹਨਾਂ ਦੇ ਕਾਰਵਾਈ ਹੋਈ ਹੋਵੇ।
ਇਹ ਮਹੱਲਾ ਭੀਮਨਗਰ ਪੈਂਦਾ ਇੱਥੇ ਨੇੜੇ ਜੀ, ਪਿੱਛੇ ਲੱਲੀ ਦੇ ਮਹੱਲਾ ਹੈਗਾ, ਉਹ ਰਹਿੰਦੇ ਆ। ਉਹਨਾਂ ਦੇ ਗਊ ਮਾਸ ਫੜ ਹੋਇਆ ਅੱਜ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ ਪਈ ਸੀ ਪੁਲਿਸ, ਉਹਦੇ ਵਾਸਤੇ ਧਰਨਾ ਦਿੱਤਾ ਗਿਆ ਸੀਗਾ। ਹੁਣ ਉਹਨਾਂ ਨੇ ਸਾਡੇ 10 ਬੰਦੇ ਬਿਠਾਏ ਹੋਏ ਅੰਦਰ, ਕਹਿੰਦੇ ਜੋ ਬਣਦੀ ਕਾਰਵਾਈ ਇਹ ਕਰਾਂਗੇ। ਸੈਂਪਲ ਵਾਸਤੇ ਲੈਬ 'ਚ ਭੇਜਤਾ ਹੋਇਆ ਮੀਟ ਇਹਨਾਂ ਨੇ, ਪਰ ਆਪਾਂ ਖੁਦ ਸੈਂਪਲ ਕਰਾਵਾਂਗੇ ਉਸ ਚੀਜ਼ ਦਾ।
ਭਾਈ ਸਾਹਿਬ, ਕਿੰਨੀ ਕੁ ਮਾਤਰਾ ਦੇ ਵਿੱਚ ਫੜ ਹੋਇਆ ਹੈ?
ਇਹ 20 25 30 ਕਿਲੋ ਸੀ, ਇੱਕ ਡਰਮ 'ਚ ਭਰਿਆ ਸੀ ਪੂਰਾ ਹੀ। 10 ਘਰਾਂ 'ਚ ਅਸੀਂ ਟੋਟਲ।
ਕੀ ਲੱਗਦਾ ਹੈ ਕਿਤੋਂ ਇੱਥੋਂ ਸਪਲਾਈ ਸਪਲੂਈ ਕਿਤੇ ਕਰਦੇ ਹੋਣਗੇ? ਕੀ ਜਾਪਦਾ ਤੁਹਾਨੂੰ?
ਹਾਂਜੀ, ਕੁਝ ਹਾਂ, ਨਹੀਂ, ਕੁਛ ਇੱਦਾਂ ਹੀ ਸੀ, ਕੁਛ ਸਪਲਾਈ ਕਰਦੇ ਆ ਇਹ।
ਤੇ ਹੁਣ ਪੁਲਿਸ ਵੱਲੋਂ ਉਚਿਤ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਡੇ ਬੰਦੇ ਬੈਠੇ ਹੋਏ ਅੰਦਰ, ਜੋ ਵੀ ਕਾਰਵਾਈ ਹੋਊਗੀ ਉਹ ਕਰਾਂਗੇ, ਪਰ ਉਹ ਕਹਿੰਦੇ ਹਜੇ ਕੀਤਾ ਕੋਈ, ਤਾਂ ਹੀ ਤੁਹਾਨੂੰ ਲਾਇਆ ਸੀ ਆਪਾਂ।
ਹੁਣ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ, ਧਰਨਾ ਜਿਹੜਾ ਚੱਕ ਲਿਆ ਗਿਆ?
ਉਹ ਸਾਡੇ ਨਾਲ ਗੱਲ ਕਰਨ ਲੱਗੇ ਆ, ਕਹਿੰਦੇ ਬਣਦੀ ਕਾਰਵਾਈ ਹੁਣ ਤੁਹਾਡੇ ਸਾਹਮਣੇ ਕਰਾਂਗੇ। ਤਾਂ ਜਿਹੜਾ ਗਊ ਮਾਸ ਹੈਗਾ ਉਹ ਸੈਂਪਲ ਵਾਸਤੇ ਭੇਜਿਆ ਹੋਇਆ ਵਾ, ਪਰ ਜਿਹੜਾ ਹੋਰ ਵੀ ਹੈਗਾ ਸਾਡਾ ਬੰਦਾ ਆਪਣਾ ਆਪ ਲੈ ਜਾ ਕੇ ਸੈਂਪਲ ਕਰਾਊਗਾ ਚੈੱਕ।
ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ ਹੀ?
ਇਹ ਸਾਡੇ ਹਿੰਦੂ ਸਨਾਤਨ ਧਰਮ ਵਾਸਤੇ ਤਾਂ ਸਭ ਤੋਂ ਮਤਲਬ ਕਿ ਸ਼ਰਮਨਾਕ ਘਟਨਾ ਹੈਗੀ ਆ। ਆਪਾਂ ਚਾਹਾਂਗੇ ਕਿ ਪੁਲਿਸ ਜਿਹੜੇ ਵੀ ਪਿੱਛੇ ਮਹੱਲੇ 'ਚ ਰਹਿੰਦੇ ਪਏ ਆ, ਉਹਨਾਂ ਦੀ ਆਈਡੀ, ਕਿੱਥੋਂ ਆਏ ਆ, ਕਿੱਥੋਂ ਬਸੇ ਆ, ਪਿੱਛੋਂ ਚੈੱਕ ਕਰੇ ਤੇ ਸਾਨੂੰ ਤਸੱਲੀ ਮਿਲੇ ਤੇ ਹਾਂ, ਇਹ ਸਾਡੇ ਹਿੰਦੁਸਤਾਨ ਦੇ ਹੀ ਹੈਗੇ ਆ।
ਸਰ, ਕੀ ਨਾਮ ਆਪਣਾ?
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਦਿਨੇਸ਼ ਕੁਮਾਰ।
ਇਹ ਕੀ ਮਾਮਲਾ ਹੋਇਆ ਸਾਰਾ?
ਸਰ, ਇਹ ਪਹਿਲੇ ਵੀ ਇੱਕ ਦੋ ਵਾਰੀ ਕੀਤੇ ਸੀਗੇ। ਇਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਵੀ ਇੱਦਾਂ ਨਾ ਲੈ ਕੇ ਆਓ ਇੱਥੇ ਮੁਹੱਲੇ 'ਚ। ਤੇ ਨਾਲ ਮੇਰੇ ਵਿਨੈ ਕੁਮਾਰ ਸੀਗੇ।
ਕਿਹੜਾ ਮਹੱਲਾ ਸੀ ਤੇ ਕੀ ਕੰਮ ਸੀਗਾ ਉਹ ਕਰਦੇ ਹੋ?
ਆਪ ਉਹ Bheem Nagar ਜੀ, ਤੇ ਮੁਹੱਲਾ Bheem Nagar, ਵਾਰਡ ਨੰਬਰ 17। ਤੇ ਇਹਨੂੰ ਪਹਿਲੇ ਕਿਹਾ ਤਾਂ ਇਹ ਕਹਿੰਦੇ ਜੀ ਨਹੀਂ, ਆਪਾਂ ਹੁਣ ਨਹੀਂ ਖਾਣਾ, ਛੱਡ ਦੇਣਾ ਜੀ। ਤੇ ਫੇਰ ਹੁਣ ਫੇਰ ਦੁਬਾਰਾ ਇਹੀ ਕੰਮ। ਅੱਜ ਮੈਂ ਸਵੇਰੇ ਖੜਾ ਸੀਗਾ ਆਪਣੇ ਘਰ ਤੋਂ ਬਾਹਰ ਤੇ ਇਹ ਡਰਮ ਲੈ ਕੇ ਸਵੇਰੇ ਨਿਕਲੇ। ਜਦੋਂ ਨਿਕਲੇ ਤਾਂ ਅਸੀਂ ਚਾਰ ਪੰਜ ਮੁੰਡੇ ਸੀਗੇ, ਅਸੀਂ ਉਹਨਾਂ ਦੇ ਮਗਰ ਲੱਗ ਗਏ। ਮੈਂ ਕਿਹਾ ਦੇਖਦੇ ਕਿੱਧਰੋਂ ਲੈ ਕੇ ਕਿੱਦਾਂ ਜਾਂਦਾ ਆ ਕਿਤੋਂ। ਫੇਰ ਉਹ ਆਏ, ਜਦੋਂ ਲੈ ਕੇ ਮੈਨੂੰ ਦੇਖ ਲਿਆ ਉਹਨਾਂ ਨੇ, ਡਰਮ ਫਟਾਫਟ ਖਾਲੀ ਕਰਕੇ ਤੇ ਘਰਾਂ 'ਚ ਵੰਡ ਲਏ ਉਹਨਾਂ ਨਾਲ ਆਪਸ 'ਚ।
ਕੀ ਸੀਗਾ ਡਰਮ 'ਚ?
ਇਹ ਜੀ ਗਊ ਦਾ ਮੀਟ ਸੀ।
ਅੱਛਾ।
ਤੇ ਫੇਰ ਇਹਨਾਂ ਨੂੰ ਫੇਰ ਦੌੜਨ ਲੱਗੇ, ਕਹਿੰਦਾ ਮੈਂ ਉਹ ਫੇਰ ਘਰ ਨਾ ਵੜਨ ਦੇਵੇ ਜੀ। ਫੇਰ ਪ੍ਰਸ਼ਾਸਨ ਨੂੰ ਸੱਦਿਆ ਤੇ ਦੋ ਜਣੇ ਆਏ ਤੇ ਉਹ ਪ੍ਰਸ਼ਾਸਨ ਨੂੰ ਵੀ ਨਹੀਂ ਮੰਨਦੇ ਸੀਗੇ। ਉਹ ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਵੜਨ ਦੇਣਾ ਘਰ। ਅਸੀਂ ਧੱਕੇ ਰਹੇ, ਯਾਨੀ ਕਿ ਚਾਰ ਪੰਜ ਮੁੰਡੇ ਵੜ ਗਏ। ਤਿੰਨ ਘਰਾਂ 'ਚੋਂ ਤਾਂ ਕੱਢ ਲਏ ਜੀ। ਜਦੋਂ ਚੌਥੇ ਘਰਾਂ 'ਚ ਗਏ ਤੇ ਚੌਥੇ ਘਰ ਵਾਲੇ ਉਹ ਸਾਰੇ ਪੈ ਗਏ, ਜਨਾਨੀ ਤੇ ਮੁੰਡੇ, ਨਿਆਣੇ ਨਿਆਣੇ ਸਾਰੇ ਪੈ ਗਏ ਟੁੱਟ ਕੇ ਜੀ ਮੇਰੇ ਉੱਤੇ, ਮੇਰੇ ਨਾਲ ਜਿਹੜੇ ਮੁੰਡੇ ਸੀਗੇ ਉਹਨਾਂ ਦੇ ਉੱਤੇ ਵੀ।
ਹੁਣ ਤੁਹਾਨੂੰ ਧਮਕੀ ਵਗੈਰਾ ਵੀ ਦਿੱਤੀ ਹੈ ਕੋਈ ਉਹਨਾਂ ਨੇ?
ਹੁਣ ਹਾਂਜੀ, ਹੁਣ ਮੈਨੂੰ ਕਹਿੰਦੇ ਅਸੀਂ ਤਾਂ ਛੁੱਟ ਕੇ ਆ ਜਾਣਾ ਆ, ਤੇ ਕਹਿੰਦਾ ਤੁਹਾਨੂੰ ਨਹੀਂ ਛੱਡਣੇ ਆ, ਅਸੀਂ ਤੁਹਾਨੂੰ ਮਾਰ ਦੇਣੇ ਆ।
ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਇਹਦੀ ਹੁਣ?
ਜੇ ਇਹਨਾਂ ਦੇ ਕਾਰਵਾਈ ਹੋਈ ਹੋਵੇ ਤੇ।
ਇਹਦੀ ਆਪਾਂ ਕੋਈ ਕੰਪਲੇਂਟ ਵੀ ਕੀਤੀ ਕਿਤੇ?
ਪਹਿਲਾਂ ਵੀ ਹੋਇਆ ਹੈ ਮਾਮਲਾ ਕਦੀ ਏਦਾਂ?
ਨਹੀਂ, ਪਹਿਲੇ ਨਹੀਂ ਹੋਇਆ ਜੀ। ਪਹਿਲੇ ਉਹਨਾਂ ਨੂੰ ਆਪਾਂ ਜਿਹੜੇ ਪਹਿਲੇ MC ਸੀਗਾ ਜਿਹੜੇ, ਉਹਨਾਂ ਨੂੰ ਦੱਸੇ ਸੀਗੇ ਤੇ ਉਹਨਾਂ ਨੇ ਮੇਰੇ ਨਾਲ ਜਾ ਕੇ ਉਹਨਾਂ ਨੂੰ ਸਮਝਾ ਕੇ ਆਏ ਸੀਗੇ, ਕਹਿੰਦੇ ਹੁਣ ਨਾ ਖਾਇਓ। ਕਹਿੰਦਾ ਜੀ ਨਹੀਂ ਖਾਣਾ। ਇਹ ਫੇਰ ਦੁਬਾਰਾ ਕੰਮ ਸ਼ੁਰੂ ਕਰਤਾ ਸੀ ਜੀ, ਤਾਂ ਅਸੀਂ ਉਹਨਾਂ ਦੇ ਮਗਰ ਲੱਗੇ ਸੀ। ਮੈਂ ਕਿਹਾ ਇਹ ਇੱਥੇ ਨਹੀਂ ਚੱਲਣ ਦੇਣਾ। ਪਰ ਔਰ ਸਰ, ਇਹ ਕਿੱਥੇ ਦਾ ਆ ਨਹੀਂ ਆ, ਇਹਨਾਂ ਦਾ ਪਤਾ ਨਹੀਂ ਹੈਗਾ ਇਹਨਾਂ ਨੂੰ।
ਇਹ ਕੱਟ ਵੱਟ ਕਿੱਥੇ ਕਰਦੇ ਆ?
ਇਹ ਕਾਰੋਬਾਰ ਜੀ, ਇਹ ਭੇਸ ਬਦਲ ਕੇ ਕਦੇ ਕੁਝ ਬਣ ਜਾਣਾ ਜੀ, ਬਣ ਕੇ ਮੰਗਦੇ ਪੈਸੇ ਲੋਕਾਂ ਦੇ।
ਕਟਿੰਗ ਕਿੱਥੇ ਕਰਦੇ ਕਟਿੰਗ?
ਕਟਿੰਗ ਦਾ ਪਤਾ ਨਹੀਂ ਜੀ ਕਿੱਥੇ ਕਰਦੇ, ਕੀ ਪਤਾ ਘਰਾਂ 'ਚ ਕਰਦੇ ਹੋਣਗੇ। ਇਹਨਾਂ ਦਾ ਪਤਾ ਨਹੀਂ ਲੱਗਦਾ ਜੀ ਕਿੱਥੋਂ ਕਟਿੰਗ ਕਰਕੇ ਲੈ ਕੇ ਆਉਂਦੇ ਡਰਮ ਭਰ ਭਰ ਕੇ।
ਅੱਜ ਇੱਕ ਇਹਨਾਂ ਨੂੰ ਇਨਫੋਰਮੇਸ਼ਨ ਕਲੈਕਟ ਹੋਈ ਸੀ ਥਾਣੇ ਪੋਰੀ ਨਾ ਕਿ ਇੱਥੇ ਕੋਈ ਨਜਾਇਜ਼ ਮਾਸ ਜਿਹੜਾ ਹੈਗਾ ਉਹ ਹੈ, ਜਿਹਨੂੰ ਅਸੀਂ ਮੀਟ ਕਹਿ ਰਹੇ ਹਾਂ, ਉਹ ਕਿਸ ਜਾਨਵਰ ਦਾ ਹੈਗਾ ਉਹ ਆਫਟਰ ਦਾ ਟੈਸਟ ਲੈਬੋਰਟਰੀ ਤੋਂ ਹੀ ਪਤਾ ਲੱਗੇਗਾ। ਪਰ ਸਸਪੈਕਟ ਜਿਹੜਾ ਸ਼ੱਕ ਜ਼ਾਹਰ ਕੀਤਾ ਗਿਆ, ਉਹਦੇ ਮੁਤਾਬਕ ਅਸੀਂ ਇਹਨੂੰ ਜਿਹੜੀ ਹੈਗੀ ਆ ਬੰਦਿਆਂ ਨੂੰ ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ। ਸ਼ੱਕ ਇਹ ਹੈ ਕਿ ਇਹ ਇਹਨਾਂ ਦੇ ਮੁਤਾਬਕ ਕਿ ਇਹ ਕਿਸੇ ਜਾਨਵਰ ਦਾ ਮਾਸ ਹੈਗਾ ਤੇ ਜਿਹੜਾ ਕਿ ਇਲੀਗਲ ਇਹਨਾਂ ਨੇ ਇਹ ਸੇਲ ਕੀਤਾ।
ਇਹ ਕੌਣ ਸੀਗੇ ਬੰਦੇ ਇਹ ਤੇ?
ਇਹ ਬੰਦੇ ਸੀਗੇ ਜੀ, ਇੱਕ ਦਾ ਨਾਂ ਤੇ ਸਿਮਨ ਹੈ, ਦੂਸਰਾ ਨੂਰੋ ਲੇਡੀ ਹੈ ਕੋਈ। ਜਿਹੜੀ ਨੂਰੋ ਲੇਡੀ ਹੈ, ਇਹ ਬੇਸਿਕਲੀ ਇਹ ਭੀਮ ਨਗਰ ਦੇ ਹੈਗੇ ਨੇ ਤੇ ਪ੍ਰਵਾਸੀ ਹੈਗੇ ਆ ਜੀ। ਇਹ ਬੈਕਗ੍ਰਾਉਂਡ ਇਹਨਾਂ ਦੀ ਹੈ ਕਿ ਪਿੱਛੇ ਰਹਿਣ ਵਾਲੇ ਇਹ ਅਦਰ ਸਟੇਟਸ ਦੇ ਆ, ਲਾਈਕ that Kerala ਵਗੈਰਾ। ਉਹ ਹੁਣ ਆ ਕੇ ਅਸੀਂ ਇਨਵੈਸਟੀਗੇਸ਼ਨ ਦੇ FIR ਜਿਹੜੀ ਅਸੀਂ 8 ਕਾਊ ਸਿਲੈਕਟਰ ਐਕਟ ਦੇ ਵਿੱਚ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਚ ਆਏਗਾ, ਉਹਦੇ ਮੁਤਾਬਕ ਅੱਗੇ ਕਾਰਵਾਈ ਕੀਤੀ।
ਸਰ, ਵੇਚਦੇ ਕਿੱਥੇ ਆ ਜੀ ਇਹ?
ਕੀ ਪਹਿਲੋਂ
ਇਹ ਸ਼ਾਪ ਸੀਗੀ ਇਹਦੀ ਸ਼ਾਇਦ।
ਸਰ, ਪਹਿਲਾਂ ਵੀ ਇਹਨਾਂ ਦੀ ਕੋਈ ਕੰਪਲੇਂਟ ਏਦਾਂ ਮੁਹੱਲੇ ਚੋਂ ਆਈ ਹੈ?
ਨਹੀਂ, ਪਹਿਲਾਂ ਨਹੀਂ, ਸਾਡੇ ਕੋਲ ਨਹੀਂ ਕੋਈ ਜੀ ਪਹੁੰਚੀ।
ਕੋਈ ਪਹਿਲੋਂ ਵੀ ਇਹਨਾਂ ਦੇ ਅਪਰਾਧਿਕ ਮਾਮਲੇ ਕੋਈ ਦਰਜ ਸੀਗੇ ਕੋਈ ਇਹਨਾਂ ਦੇ?
ਪਹਿਲਾਂ ਇਹ ਇਹੋ ਜਿਹਾ ਕੋਈ ਮਾਮਲਾ ਪਹਿਲਾਂ ਦਰਜ ਨਹੀਂ ਸੀ ਹੈਗਾ।
ਤੇ ਹੁਣ ਇਹਨਾਂ ਤੇ ਕੀ ਬਣਦੀ ਕਾਰਵਾਈ ਕੀਤੀ ਗਈ?
8 Cow Slaughter Act, 8 Cow Slaughter Act.